ਹੈਲੋ ਸਾਰੇ, ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਇੱਕ ਗੁੱਟੀ ਲੈ ਲਈ ਮੂੰਗਰਿਆਂ ਦੀ ਤੇ ਦੋ ਲੈ ਲਏ ਆਲੂ। ਇਹਨਾਂ ਦੀ ਆਪਾਂ ਹੁਣ ਕਰਾਂਗੇ ਕਟਿੰਗ ਤੇ ਫਿਰ ਆਪਾਂ ਬਣਾਵਾਂਗੇ ਸਬਜ਼ੀ। ਲਓ ਜੀ, ਉਹ ਮੂੰਗਰਿਆਂ ਦੀ ਕਰ ਲਈ ਆਪਾਂ ਕਟਿੰਗ, ਵਿੱਚੇ ਆਪਾਂ ਆਲੂ ਕੱਟ ਲਏ, ਵਿੱਚੇ ਮੂੰਗਰੇ ਕੱਟ ਲਏ ਤੇ ਬਾਕੀ ਆ ਆਪਾਂ ਕੱਟ ਲਿਆ ਲਸਣ, ਪਿਆਜ਼, ਤਿੰਨ ਚਾਰ ਲਸਣ ਦੀਆਂ ਤੁਰੀਆਂ ਤੇ ਤਿੰਨ ਛੋਟੇ ਛੋਟੇ ਪਿਆਜ਼ ਤੇ ਤਿੰਨ ਹਰੀਆਂ ਮਿਰਚਾਂ, ਇਹਨਾਂ ਦੀ ਕਟਿੰਗ ਕਰ ਲਈ। ਤੇ ਹੁਣ ਆਪਾਂ ਇੱਧਰ ਆਪਣਾ ਤੇਲ ਗਰਮ ਹੋਈ ਜਾਂਦਾ ਤੇ ਤੇਲ ਵੀ ਆਪਾਂ ਗਰਮ ਧਰਤਾ ਤੇ ਹੁਣ ਆਪਾਂ ਇਹਨੂੰ ਸਬਜ਼ੀ ਨੂੰ ਤੜਕਾ ਲਾਵਾਂਗੇ। ਠੀਕ ਹੈ ਜੀ। ਲਓ ਜੀ, ਤੇਲ ਗਰਮ ਹੋ ਗਿਆ ਆਪਣਾ। ਹੁਣ ਆਪਾਂ ਇਹਦੇ ਵਿੱਚ ਲਸਣ ਪਿਆਜ਼ ਪਾਤਾ, ਤੜਕਾ ਪਾਤਾ। ਨਮਕ ਪਾਵਾਂਗੇ ਆਪਾਂ ਆਪਦੇ ਸਵਾਦ ਮੁਤਾਬਕ। ਅੱਧਾ ਚਮਚ ਹਲਦੀ ਦਾ, ਇੱਕ ਚਮਚ ਲਾਲ ਮਿਰਚ ਦਾ। ਉਹ ਮਿਰਚ ਵੀ ਤੁਸੀਂ ਆਪਦੇ ਸਵਾਦ ਮੁਤਾਬਕ ਪਾਉਣੀ। ਲਓ ਜੀ, ਆਪਾਂ ਕੁੱਕਰ ਦੇ ਵਿੱਚ ਪਾਤੀ ਸਬਜ਼ੀ ਤੇ ਆ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਇਹ ਹੁਣ 2 ਮਿੰਟਾਂ 'ਚ ਬਣ ਜੂਗੀ। ਲਓ ਜੀ, ਸਬਜ਼ੀ ਆਪਣੀ ਬਣ ਗਈ। ਠੀਕ ਹੈ, ਹੁਣ ਬਣਾਵਾਂਗੇ ਆਪਾਂ ਫੁਲਕੇ ਬਾਜਰੇ ਦੇ ਤੇ ਉਹ ਖਾਵਾਂਗੇ। ਤਾਂ ਬਾਜਰੇ ਦਾ ਬਣਾ ਲਿਆ ਫੁਲਕਾ, ਹੁਣ ਆਪਾਂ ਲੱਗੇ ਖਾਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ। YouTube ਤੇ ਵੀ ਆਪਣਾ ਚੈਨਲ ਹੈ 23 Rajinder Kaur 2325, ਉਹਦੇ ਤੇ ਵੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਤੇ ਤੁਸੀਂ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ। Okay, bye.